Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਜ਼ਮੀਨ ਜਾਇਦਾਦਾਂ ਦੀਆਂ ਰਜਿਸਟਰੀਆਂ ਸੰਬੰਧੀ ਪੰਜਾਬ ਸਰਕਾਰ ਨੇ ਲੋਕਾਂ ਨੂੰ ਸੁਣਾਈ ਵੱਡੀ ਖੁਸ਼ਖਬਰੀ, ਰਿਸ਼ਵਤ ਮੰਗਣ ਵਾਲਿਆਂ ਤੇ ਕਾਰਵਾਈ ਬਾਰੇ ਵੀ ਕਰਤਾ ਐਲਾਨ। ਪੰਜਾਬ ਵਿੱਚ ਲਾਇਸੈਂਸ ਬਣਵਾਉਣ ਵਾਲੇ ਲੋਕਾਂ ਲਈ ਪੰਜਾਬ ਸਰਕਾਰ ਦਾ ਵੱਡਾ ਐਲਾਨ, ਕੈਬਨਿਟ ਮੰਤਰੀ ਨੇ ਦਿੱਤਾ ਵੱਡਾ ਤੋਹਫ਼ਾ। 22 ਜੁਲਾਈ ਤੋਂ 12 ਅਗਸਤ ਤੱਕ ਚੱਲੇਗਾ ਬਜਟ ਸੈਸ਼ਨ, ਇਸ ਦਿਨ ਪੇਸ਼ ਹੋਵੇਗਾ ਬਜਟ। ਜਲੰਧਰ ਜ਼ਿਮਨੀ ਚੋਣ ਤੋਂ ਪਹਿਲਾਂ ਪ੍ਰਤਾਪ ਬਾਜਵਾ ਦੀ ਵੱਡੀ ਭਵਿੱਖਬਾਣੀ, ਕਿਹਾ ਆਪ ਬੁਰੀ ਤਰ੍ਹਾਂ ਹਾਰੇਗੀ ਜਲੰਧਰ ਜ਼ਿਮਨੀ ਚੋਣ। ਪੰਜਾਬ ਵਿੱਚ ਅੱਜ ਭਾਰੀ ਮੀਂਹ ਦਾ ਅਲਰਟ ਜਾਰੀ, ਮੌਸਮ ਵਿਭਾਗ ਨੇ ਦਿੱਤੀ ਜਾਣਕਾਰੀ। ਕਿਸਾਨਾਂ ਨੇ ਕਰਤਾ ਨਵੇਂ ਅੰਦੋਲਨ ਦਾ ਐਲਾਨ, ਸਰਵਨ ਸਿੰਘ ਪੰਧੇਰ ਨੇ ਦਿੱਤੀ ਜਾਣਕਾਰੀ। ਮੁੱਖ ਮੰਤਰੀ bhagwant mann ਦੀ ਅਗਵਾਈ ਵਿੱਚ ਪੰਜਾਬ ਸਰਕਾਰ ਨੇ ਇੱਕ ਹੋਰ ਪ੍ਰਾਪਤੀ ਦਰਜ ਕੀਤੀ ਹੈ। ਪੰਜਾਬ 'ਚ ਜ਼ਮੀਨ ਜਾਇਦਾਦ ਦੀਆਂ ਰਜਿਸਟਰੀਆਂ ਤੋਂ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚ ਜੂਨ 2024 ਦੌਰਾਨ ਰਿਕਾਰਡ 42% ਜ਼ਿਆਦਾ ਆਮਦਨ ਆਈ ਹੈ। ਮਾਲ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਕਿਹਾ ਕਿ ਪੰਜਾਬ ਵਾਸੀਆਂ ਨੂੰ ਪਾਰਦਰਸ਼ੀ, ਸਾਫ਼ ਸੁਥਰਾ ਅਤੇ ਭ੍ਰਿਸ਼ਟਾਚਾਰ ਮੁਕਤ ਸੇਵਾਵਾਂ ਦੇਣਾ ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਸਰਕਾਰ ਦਾ ਮੁੱਖ ਟੀਚਾ ਹੈ ਅਤੇ ਇਸੇ ਸਦਕਾ ਸੂਬੇ ਦੀ ਆਮਦਨ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਵਿਸਤਾਰ ਵਿੱਚ ਜਾਣਕਾਰੀ ਦਿੰਦਿਆਂ ਜਿੰਪਾ ਨੇ ਦੱਸਿਆ ਕਿ ਜੂਨ 2024 ਵਿੱਚ ਸਟੈਂਪ ਅਤੇ ਰਜਿਸਟ੍ਰੇਸ਼ਨ ਅਧੀਨ ਪੰਜਾਬ ਸਰਕਾਰ ਨੂੰ 452.96 ਕਰੋੜ ਰੁਪਏ ਦੀ ਆਮਦਨ ਹੋਈ ਹੈ, ਜੋ ਕਿ ਸਾਲ 2023 ਦੇ ਜੂਨ ਮਹੀਨੇ ਨਾਲੋਂ 42% ਜ਼ਿਆਦਾ ਹੈ। ਜੂਨ 2024 ਵਿੱਚ ਇਹ ਆਮਦਨ 319.33 ਕਰੋੜ ਰੁਪਏ ਸੀ। ਜਿੰਪਾ ਨੇ ਦੱਸਿਆ ਕਿ ਮਈ 2024 ਵਿੱਚ ਵੀ 526.36 ਕਰੋੜ ਰੁਪਏ ਸਰਕਾਰੀ ਖਜ਼ਾਨੇ ਵਿੱਚ ਆਏ ਹਨ, ਜਦਕਿ ਮਈ 2023 ਵਿੱਚ ਇਹ ਰਕਮ 430.63 ਕਰੋੜ ਰੁਪਏ ਸੀ। ਪਿਛਲੇ ਸਾਲ ਦੇ ਮੁਕਾਬਲੇ ਇਹ ਵਾਧਾ 22% ਬਣਦਾ ਹੈ। ਉਹਨਾਂ ਨੇ ਕਿਹਾ ਕਿ ਸੂਬੇ ਦੀ ਆਮਦਨ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ ਅਤੇ ਸਟੈਂਪ ਤੇ ਰਜਿਸਟ੍ਰੇਸ਼ਨ ਤਹਿਤ ਵੱਡੀ ਰਕਮ ਸਰਕਾਰ ਦੇ ਖਜ਼ਾਨੇ ਵਿੱਚ ਆ ਰਹੀ ਹੈ। ਉਹਨਾਂ ਨੇ ਕਿਹਾ ਕਿ ਮਾਲ ਵਿਭਾਗ ਦੇ ਕੰਮ ਨੂੰ ਭ੍ਰਿਸ਼ਟਾਚਾਰ ਮੁਕਤ ਕਰਨ ਲਈ ਪੰਜਾਬ ਸਰਕਾਰ ਪਹਿਲੇ ਦਿਨ ਤੋਂ ਹੀ ਸਾਰਥਕ ਹੰਭਲੇ ਮਾਰ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੇ ਅਧਿਕਾਰੀਆਂ ਕਰਮਚਾਰੀਆਂ ਖਿਲਾਫ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਅਤੇ ਅਪੀਲ ਕੀਤੀ ਹੈ ਕਿ ਜੇਕਰ ਕੋਈ ਅਧਿਕਾਰੀ ਜਾਂ ਕਰਮਚਾਰੀ ਜਾਇਜ਼ ਕੰਮ ਕਰਨ ਲਈ ਖੱਜਲ ਖੁਆਰ ਕਰਦਾ ਹੈ ਜਾਂ ਮਾਲ ਵਿਭਾਗ ਦੇ ਕੰਮਾਂ ਸੰਬੰਧੀ ਲੋਕਾਂ ਨੂੰ ਕੋਈ ਵੀ ਸ਼ਿਕਾਇਤ ਹੈ ਤਾਂ ਉਹ ਹੈਲਪਲਾਈਨ ਨੰਬਰ ਉੱਤੇ ਬੇਝਿਜਕ ਹੋ ਕੇ ਸ਼ਿਕਾਇਤ ਦਰਜ ਕਰਵਾਉਣ। ਜਿੰਪਾ ਨੇ ਪੰਜਾਬ ਵਾਸੀਆਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਮਾਲ ਵਿਭਾਗ ਨਾਲ ਸੰਬੰਧਿਤ ਕਿਸੇ ਵੀ ਕੰਮ ਨੂੰ ਕਰਵਾਉਣ ਲਈ ਕਿਸੇ ਵੀ ਅਫਸਰ ਜਾਂ ਮੁਲਾਜ਼ਮ ਨੂੰ ਰਿਸ਼ਵਤ ਨਾ ਦਿੱਤੀ ਜਾਵੇ ਅਤੇ ਜੇਕਰ ਕੋਈ ਰਿਸ਼ਵਤ ਮੰਗਦਾ ਹੈ ਤਾਂ ਇਸ ਦੀ ਰਿਪੋਰਟ ਤੁਰੰਤ ਕੀਤੀ ਜਾਵੇ। ਉਹਨਾਂ ਨੇ ਕਿਹਾ ਕਿ ਭ੍ਰਿਸ਼ਟ ਅਫਸਰਾਂ ਤੇ ਮੁਲਾਜ਼ਮਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਲਾਇਸੈਂਸ ਬਣਾਉਣ ਲਈ ਵੱਡਾ ਤੋਹਫ਼ਾ ਦਿੱਤਾ ਹੈ। ਪੰਜਾਬ ਸਰਕਾਰ ਵੱਲੋਂ ਰਾਜ ਦੇ ਵੱਖ-ਵੱਖ ਜ਼ਿਲ੍ਹਿਆਂ ਬਠਿੰਡਾ, ਰੂਪਨਗਰ, ਹੁਸ਼ਿਆਰਪੁਰ, ਗੁਰਦਾਸਪੁਰ ਅਤੇ ਤਰਨਤਾਰਨ ਵਿਖੇ 5 ਆਟੋਮੋਟਿਵ and Driving Skill Centre ਸ਼ੁਰੂ ਕੀਤੇ ਗਏ ਹਨ, ਤਾਂ ਜੋ ਲੋੜਵੰਦਾਂ ਨੂੰ ਡਰਾਈਵਿੰਗ ਸਕਿੱਲ ਸਿੱਖਣ ਲਈ ਦੂਰ ਦੁਰਾਡੇ ਨਾ ਜਾਣਾ ਪਵੇ। ਇਹ ਜਾਣਕਾਰੀ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਦਿੱਤੀ ਹੈ। ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਪਹਿਲਾਂ ਨਵਾਂ ਡਰਾਈਵਿੰਗ ਲਾਇਸੈਂਸ ਬਣਾਉਣ ਜਾਂ ਪੁਰਾਣਾ ਲਾਇਸੈਂਸ ਰੀਨਿਊ ਕਰਵਾਉਣ ਲਈ ਰਿਫਰੈਸ਼ਰ ਕੋਰਸ ਕਰਨ ਲਈ ਮੋਹਾਣਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜਾਣਾ ਪੈਂਦਾ ਸੀ, ਜਿਸ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹਨਾਂ ਨੇ ਕਿਹਾ ਕਿ ਹੁਣ ਲੋਕਾਂ ਨੂੰ ਮਹੂਆਣੇ ਜਾਣ ਦੀ ਜ਼ਰੂਰਤ ਨਹੀਂ ਹੈ ਅਤੇ ਲੋਕ ਆਪਣੀ ਟ੍ਰੇਨਿੰਗ ਰੈੱਡ ਕਰਾਸ ਦਫ਼ਤਰ ਤਰਨਤਾਰਨ ਵਿਖੇ ਬਣੇ ਸੈਂਟਰ ਵਿੱਚ ਕਰ ਸਕਦੇ ਹਨ। ਉਹਨਾਂ ਨੇ ਦੱਸਿਆ ਕਿ ਰੈੱਡ ਕਰਾਸ ਭਵਨ ਤਰਨਤਾਰਨ ਵਿਖੇ ਬਣੇ Tarn Taran Institute of Automotive and Driving Skill Centre ਵਿੱਚ ਸੜਕੀ ਨਿਯਮਾਂ ਸੰਬੰਧੀ 2 ਦਿਨ ਦੀ ਟ੍ਰੇਨਿੰਗ ਕਰਵਾਈ ਜਾਂਦੀ ਹੈ। ਆਗਾਮੀ ਬਜਟ ਸੈਸ਼ਨ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਕੇਂਦਰੀ ਮੰਤਰੀ ਕਿਰਨ ਰਿਜੀਜੂ ਨੇ ਇੰਸਟਾਗ੍ਰਾਮ ਤੇ ਪੋਸਟ ਕਰਕੇ ਇਸ ਦੀਆਂ ਤਰੀਕਾਂ ਦੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ ਆਗਾਮੀ ਬਜਟ ਸੈਸ਼ਨ 22 ਜੁਲਾਈ ਨੂੰ ਸ਼ੁਰੂ ਹੋਵੇਗਾ, ਇਹ 12 ਅਗਸਤ ਤੱਕ ਚੱਲੇਗਾ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਕੇਂਦਰ ਸਰਕਾਰ ਦੀ ਸਿਫਾਰਿਸ਼ ਨੂੰ ਮਨਜ਼ੂਰੀ ਦੇ ਦਿੱਤੀ ਹੈ। ਕੇਂਦਰੀ ਮੰਤਰੀ ਨੇ ਕਿਹਾ ਕਿ ਕੇਂਦਰ ਸਰਕਾਰ ਦੀ ਸਿਫਾਰਿਸ਼ ਤੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਬਜਟ ਸੈਸ਼ਨ 2024 ਲਈ 22 ਜੁਲਾਈ ਤੋਂ 12 ਅਗਸਤ ਤੱਕ ਬੁਲਾਉਣ ਦੇ ਪ੍ਰਸਤਾਵ ਨੂੰ ਮਨਜ਼ੂਰੀ ਦਿੱਤੀ ਹੈ। ਕੇਂਦਰੀ ਬਜਟ 2024-25 23 ਜੁਲਾਈ ਨੂੰ ਲੋਕ ਸਭਾ ਵਿੱਚ ਪੇਸ਼ ਕੀਤਾ ਜਾਵੇਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਚੋਣ ਸਾਲ ਫਰਵਰੀ ਵਿੱਚ ਅੰਤਰਿਮ ਬਜਟ ਪੇਸ਼ ਕੀਤਾ ਸੀ। ਜ਼ਿਕਰਯੋਗ ਹੈ ਕਿ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਲਗਾਤਾਰ ਸੱਤਵੀਂ ਵਾਰ ਬਜਟ ਪੇਸ਼ ਕਰਨਗੇ। ਉਮੀਦ ਕੀਤੀ ਜਾ ਰਹੀ ਹੈ ਕਿ ਇਸ ਵਾਰ ਦੇ ਬਜਟ ਵਿੱਚ ਮੋਦੀ ਸਰਕਾਰ ਦੇ ਵਿਕਸਿਤ ਭਾਰਤ ਦੇ ਮਿਸ਼ਨ ਤੇ ਜ਼ੋਰ ਦਿੱਤਾ ਜਾਵੇਗਾ ਅਤੇ ਇਸ ਵਿੱਚ ਕਈ ਵੱਡੇ ਤੋਹਫ਼ੇ ਮੋਦੀ ਸਰਕਾਰ ਵੱਲੋਂ ਲੋਕਾਂ ਨੂੰ ਦਿੱਤੇ ਜਾ ਸਕਦੇ ਹਨ। ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਵਿਧਾਨ ਸਭਾ ਹਲਕਾ ਜਲੰਧਰ ਪੱਛਮੀ ਦੀ ਜ਼ਿਮਨੀ ਚੋਣ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਹਾਰੇਗੀ। ਉਹਨਾਂ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੌਰਾਨ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ 'ਚੋਂ ਆਪ ਤੀਜੇ ਸਥਾਨ ਤੇ ਰਹੀ ਸੀ। ਉਹਨਾਂ ਨੇ ਕਿਹਾ ਕਿ ਆਪ ਉਮੀਦਵਾਰ ਇਸ ਖੇਤਰ ਵਿੱਚ ਸ਼ੱਕੀ ਕਿਰਦਾਰ ਵਜੋਂ ਜਾਣੇ ਜਾਂਦੇ ਹਨ। ਆਪ ਅਤੇ ਭਾਜਪਾ ਦੇ ਦੋਵਾਂ ਉਮੀਦਵਾਰਾਂ ਨੇ ਜਲੰਧਰ ਪੱਛਮੀ ਹਲਕੇ ਦੇ ਵੋਟਰਾਂ ਦੀ ਪਿੱਠ ਤੇ ਛੁਰਾ ਮਾਰਿਆ ਹੈ। ਹੁਣ ਇਸ ਹਲਕੇ ਦੇ ਵੋਟਰ ਇਹਨਾਂ ਦਲ ਬਦਲੂਆਂ ਨੂੰ ਸਬਕ ਸਿਖਾਉਣਗੇ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਕਾਂਗਰਸ ਲੋਕਤੰਤਰੀ ਢਾਂਚੇ ਨੂੰ ਸਭ ਤੋਂ ਵੱਧ ਮਹੱਤਵ ਦਿੰਦੀ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਦੇਰ ਰਾਤ ਤੋਂ ਰੁਕ-ਰੁਕ ਕੇ ਮੀਂਹ ਪੈ ਰਿਹਾ ਹੈ। ਮੌਸਮ ਵਿਭਾਗ ਨੇ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਸਮੇਤ ਕਈ ਰਾਜਾਂ ਵਿੱਚ ਅੱਜ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਹੈ। ਮੌਸਮ ਵਿਭਾਗ ਔਰੇਂਜ ਅਲਰਟ ਜਾਰੀ ਕੀਤਾ ਹੈ। ਵਿਭਾਗੀ ਅੰਕੜਿਆਂ ਅਨੁਸਾਰ ਪੰਜਾਬ ਵਿੱਚ ਅੱਜ ਭਾਰੀ ਮੀਂਹ ਨੂੰ ਲੈ ਕੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਬੀਤੇ ਦਿਨੀਂ ਬਠਿੰਡਾ, ਅੰਮ੍ਰਿਤਸਰ, ਪਟਿਆਲਾ, ਲੁਧਿਆਣਾ ਅਤੇ ਜਲੰਧਰ ਸਮੇਤ ਸਾਰੇ ਜ਼ਿਲ੍ਹਿਆਂ ਵਿੱਚ ਮੀਂਹ ਰਿਕਾਰਡ ਕੀਤਾ ਗਿਆ ਹੈ। ਇਸ ਦੇ ਨਾਲ ਹੀ ਤਾਪਮਾਨ ਵਿੱਚ 1.2 ਡਿਗਰੀ ਦਾ ਵਾਧਾ ਦਰਜ ਕੀਤਾ ਗਿਆ ਹੈ। ਮੌਸਮ ਵਿਭਾਗ ਨੇ ਅੱਜ ਸੂਬੇ ਦੇ 8 ਜ਼ਿਲ੍ਹਿਆਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ ਸਾਹਿਬ ਵਿੱਚ ਮੀਂਹ ਦਾ ਔਰੇਂਜ ਅਲਰਟ ਜਾਰੀ ਕੀਤਾ ਹੈ ਅਤੇ ਭਾਰੀ ਮੀਂਹ ਪੈਣ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਕਿਸਾਨਾਂ ਵੱਲੋਂ ਨਵਾਂ ਅੰਦੋਲਨ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਇਸ ਨਵੇਂ ਅੰਦੋਲਨ ਦਾ ਐਲਾਨ ਕਿਸਾਨ ਲੀਡਰ ਸਰਵਨ ਸਿੰਘ ਪੰਧੇਰ ਵੱਲੋਂ ਕੀਤਾ ਗਿਆ ਹੈ। ਜਾਣਕਾਰੀ ਮੁਤਾਬਿਕ ਇਹ 17 ਤੋਂ 18 ਜੁਲਾਈ ਤੱਕ ਅੰਬਾਲਾ ਵਿੱਚ ਮੋਰਚਾ ਕਿਸਾਨਾਂ ਵੱਲੋਂ ਲਗਾਇਆ ਜਾਵੇਗਾ। ਇਸ ਵਿੱਚ ਕਿਸਾਨ ਆਪਣੇ ਸਾਥੀ ਕਿਸਾਨਾਂ ਨੂੰ ਗ੍ਰਿਫਤਾਰੀ ਤੋਂ ਰਿਹਾਈ ਕਰਵਾਉਣ ਲਈ ਮੰਗ ਕਰਨਗੇ ਅਤੇ ਇਹ ਮੋਰਚਾ ਐਸਪੀ ਦਫ਼ਤਰ ਦਾ ਘਿਰਾਓ ਕਰੇਗਾ। ਦੱਸ ਦਈਏ ਕਿ ਹਰਿਆਣਾ ਤੇ ਪੰਜਾਬ ਦੀ ਸ਼ੰਭੂ ਸਰਹੱਦ 'ਤੇ ਅੰਦੋਲਨ ਕਰ ਰਹੇ ਕਿਸਾਨ ਨੌਜਵਾਨ ਕਿਸਾਨ ਆਗੂ ਨਵਦੀਪ ਸਿੰਘ ਜਲਵੇੜਾ ਅਤੇ ਸਾਥੀ ਕਿਸਾਨਾਂ ਨੂੰ ਰਿਹਾਅ ਕਰਵਾਉਣ ਦੀ ਤਿਆਰੀ ਕਰ ਰਹੇ ਹਨ। ਇਸ ਲਈ ਕਿਸਾਨਾਂ ਨੇ 17 ਜੁਲਾਈ ਨੂੰ ਅੰਬਾਲਾ ਦੇ ਐਸਪੀ ਦਫ਼ਤਰ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਹੈ। ਦੱਸ ਦਈਏ ਕਿ ਕਿਸਾਨ ਆਗੂ ਨਵਦੀਪ ਸਿੰਘ ਨੇ ਇਸ ਵਾਰ ਵੀ ਕਿਸਾਨ ਅੰਦੋਲਨ ਵਿੱਚ ਬਹੁਤ ਹੀ ਅਹਿਮ ਭੂਮਿਕਾ ਨਿਭਾਈ ਹੈ। ਉਹਨਾਂ ਨੇ ਪੰਜਾਬ 'ਚ ਕਿਸਾਨ ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਿਸਾਨਾਂ ਨੂੰ ਇਕਜੁੱਟ ਕਰ ਦਿੱਤਾ ਸੀ। ਅੰਦੋਲਨ ਦੌਰਾਨ ਨਵਦੀਪ ਆਪਣੇ ਹੋਰ ਸਾਥੀਆਂ ਨਾਲ ਬਖਤਰਬੰਦ ਪੋਕਲੇਨ ਮਸ਼ੀਨ ਲੈ ਕੇ ਆਇਆ ਸੀ ਅਤੇ ਹਰਿਆਣਾ ਸਰਕਾਰ ਨੂੰ ਚੁਣੌਤੀ ਦਿੱਤੀ ਸੀ। ਪੁਲਿਸ ਨੇ ਮਾਰਚ ਮਹੀਨੇ ਚੰਡੀਗੜ੍ਹ ਤੋਂ ਨਵਦੀਪ ਸਿੰਘ ਨੂੰ ਅਤੇ ਉਸਦੇ ਸਾਥੀ ਨੂੰ ਗ੍ਰਿਫਤਾਰ ਕੀਤਾ ਸੀ। ਭਾਵੇਂ ਨਵਦੀਪ ਸਿੰਘ ਦੇ ਸਾਥੀ ਗੁਰਕਿਰਤ ਨੂੰ ਅਦਾਲਤ ਤੋਂ ਜ਼ਮਾਨਤ ਮਿਲ ਗਈ ਸੀ, ਪਰ ਨਵਦੀਪ ਸਿੰਘ ਜਲਵੇੜਾ ਇਸ ਸਮੇਂ ਅੰਬਾਲਾ ਕੇਂਦਰੀ ਜੇਲ੍ਹ ਵਿੱਚ ਬੰਦ ਹਨ।
ਹੁਣ ਨੌਕਰੀਆਂ ਹੋ ਗਈਆਂ, ਬਿਜਲੀ ਹੋ ਗਈ, ਕਾਫੀ ਕੰਮ ਹੋ ਗਏ, ਇੱਕ ਰਹਿ ਗਿਆ, ਉਹਦੇ ਵਾਸਤੇ ਮੈਂ ਲੱਗਿਆ ਹੋਇਆ, ਮੈਂ ਖਾਕਾ ਬਣਾਈ ਜਾਂਦਾ। ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ। ਇੱਕ ਇੱਕ ਗਰੰਟੀ ਰਹਿ ਗਈ, ਹਾਲਾਂਕਿ 5 ਸਾਲ 'ਚ ਪੂਰੀ ਕਰਨੀ ਹੈ, ਪਰ ਮੈਂ ਕੁਝ ਗਰੰਟੀ ਇਹੋ ਜਿਹੇ ਵੀ ਪੂਰੀਆਂ ਕਰਤੀਆਂ ਜਿਹੜੀਆਂ ਮੈਂ ਕਹੀਆਂ ਵੀ ਨਹੀਂ ਸੀ। ਸਭ ਤੋਂ ਪਹਿਲਾਂ ਐਮਐਲਏ ਦੀਆਂ ਪੈਨਸ਼ਨਾਂ ਕੱਟੀਆਂ ਮੈਂ। 7-7 ਪੈਨਸ਼ਨਾਂ ਲਈ ਜਾਂਦੇ ਸੀ, 5-5 ਲੱਖ ਰੁਪਈਆ ਪੈਨਸ਼ਨਾਂ ਜਾਂਦਾ ਸੀ। ਮੈਂ ਕਿਹਾ ਇੱਕ ਲੈਣੀ ਹੈ ਲਓ, ਨਹੀਂ ਜਾਓ ਘਰੇ। ਇਹ ਕਿਹੜੀ ਗੱਲ ਹੈ? ਨਾਲੇ ਤਾਂ ਕਹਿੰਦੇ ਸੇਵਾ ਦਾ ਮੌਕਾ ਦਿਓ, ਨਾਲੇ ਕਹਿੰਦੇ ਪੈਨਸ਼ਨ ਦਿਓ। ਸੇਵਾ ਦੀ ਪੈਨਸ਼ਨ ਥੋੜੀ ਮਿਲਦੀ ਹੁੰਦੀ ਹੈ। ਸੋ ਮੁਲਾਜ਼ਮ ਇੱਕ 40 ਸਾਲ ਕੰਮ ਕਰਦਾ ਇੱਕ ਵਿਭਾਗ 'ਚ, ਇੱਕ ਨੂੰ ਇੱਕ ਪੈਨਸ਼ਨ ਮਿਲਦੀ ਹੈ। ਇਹ ਭਾਵੇਂ 5 ਦਿਨ ਵਾਸਤੇ ਐਮਐਲਏ ਬਣ ਜਾਣ, ਇੱਕ ਵਾਰ ਹੋਰ ਪੈਨਸ਼ਨ ਲੱਗ ਗਈ ਜੀ, 70,000 ਹੋਰ ਲੱਗ ਗਈ ਜੀ, ਕਰ ਕਰਾ ਕੇ ਕਰ ਕਰਾ ਕੇ ਜੇ ਕੋਈ 5 ਵਾਰੀ ਐਮਪੀ ਬਣ ਗਿਆ, 3.5 ਲੱਖ ਪੈਨਸ਼ਨ ਹੈ ਉਹਦੀ। ਕਈਆਂ ਨੂੰ ਹਾਰ ਕੇ ਫਾਇਦਾ ਹੈ ਵੀ ਪੈਨਸ਼ਨ ਲਵਾਂਗੇ, ਉਹ ਕੱਟੀ। ਸੋ ਮੈਂ ਹੁਣ ਖਜ਼ਾਨੇ ਦਾ ਹਿਸਾਬ ਕਿਤਾਬ ਲਾ ਕੇ ਮੈਂ ਲੱਗਿਆ ਹੋਇਆ, ਮੈਂ ਤਵੀਤ ਬਣਾਉਣ। ਯਕੀਨ ਰੱਖਿਓ ਮੇਰੇ ਤੇ, ਆਪ ਤਾਂ ਪੈਸੇ ਖਾਂਦਾ ਨਹੀਂ, ਇਹਨਾਂ ਵਾਲੇ ਮੈਂ ਰਹਿਣ ਨਹੀਂ ਦੇਣੇ, ਇੱਧਰੋਂ ਹੀ ਕੱਢਾਂਗੇ ਜਿਹੜੇ ਪਹਾੜਾਂ ਪਹੂੜਾਂ 'ਚ ਪਏ ਨੇ ਇਹਨਾਂ ਦੇ। ਤੇ ਇੱਕ ਗਰੰਟੀ ਰਹਿ ਗਈ ਸਾਡੀਆਂ ਮਾਵਾਂ ਭੈਣਾਂ ਨੂੰ, ਜਿਹੜਾ 1000 ਰੁਪਏ ਵਾਲਾ ਮਾਨ ਸਨਮਾਨ ਵਾਲਾ ਜਿਹੜਾ ਗਰੰਟੀ ਉਹ ਪੂਰੀ ਕਰੂੰਗਾ ਮੈਂ, ਉਹ ਪੂਰੀ ਕਰੂੰਗਾ ਮੈਂ। ਕਿ 4 ਵਾਅਦੇ ਕਰਕੇ 5 ਪੂਰੇ ਕਰ ਦੋ, ਲੋਕ ਕਹਿਣਗੇ ਨਜ਼ਾਰਾ ਲਿਆ ਤਾ ਜੀ। 5 ਕਰਕੇ 4 ਕਰੋਗੇ ਤਾਂ ਲੋਕ ਕਹਿਣਗੇ ਵਾਅਦੇ ਪੂਰੇ ਨਹੀਂ ਹੋਏ। ਇਸ ਕਰਕੇ ਕਰੋ ਹੀ 4। ਉਹ ਗੱਲ ਕਹੋ ਜਿਹੜੀ ਕਰ ਸਕਦੇ ਹੋ। ਅਸੀਂ ਕਰ ਸਕਦੇ ਹਾਂ। ਕਿਸੇ ਨੇ ਸੋਚਿਆ ਸੀ ਬਿਜਲੀ ਮਾਫ ਹੋ ਸਕਦੀ ਹੈ? ਹੋ ਗਈ। ਕਿਸੇ ਨੇ ਸੋਚਿਆ ਸੀਗਾ ਨਹਿਰਾਂ ਦਾ ਪਾਣੀ 40-40 ਸਾਲ ਬਾਅਦ ਨਹਿਰਾਂ ਦਾ ਪਾਣੀ ਜਿਹੜਾ ਖੇਤਾਂ 'ਚ ਪਹੁੰਚ ਜਾਊਗਾ? ਪਹੁੰਚ ਗਿਆ। ਕਿਸੇ ਨੇ ਸੋਚਿਆ ਸੀ ਬਿਜਲੀ ਖੇਤਾਂ ਵਾਲੀ 8 ਘੰਟੇ ਦੀ ਬਜਾਏ 12-12, 13-13, 14-14 ਘੰਟੇ ਚੱਲੂਗੀ, ਨਾਲੇ ਦਿਨੇ ਆਊਗੀ? ਹੋ ਗਿਆ। ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਖੰਭੇ ਨੇ, ਹੁਣ ਕਿਵੇਂ ਹੋ ਗਿਆ? ਨੀਅਤ ਸਾਫ਼ ਹੋ ਗਈ ਜੀ।
ਨੀਅਤ ਸਾਫ਼ ਹੋਊਗੀ। ਸੋ ਇਸ ਕਰਕੇ ਵੈਸਟ ਦੇ ਜਿੰਨੇ ਵੀ ਕੰਮ ਹੋਣਗੇ, ਉਹਨਾਂ ਨੂੰ ਮੈਂ ਪਹਿਲ ਦੇ ਆਧਾਰ ਤੇ ਲਵਾਂਗਾ, ਕਿਉਂਕਿ ਇਸ ਮਿਹਨਤ ਤੋਂ ਬਾਅਦ ਤੁਸੀਂ ਜਿਹੜਾ ਮੁੱਲ ਪਾਓਗੇ, ਉਹਦਾ ਮਿਹਨਤ ਦਾ ਫਲ ਮਿਲਣਾ ਚਾਹੀਦਾ ਹੈ। ਔਰ ਤੁਸੀਂ ਵੀ ਤਾਂ ਮਿਹਨਤ ਹੀ ਕਰੋਗੇ ਉਸ ਦਿਨ। ਹੁਣ ਵੀ ਕਰ ਰਹੇ ਹੋ ਕਿ ਆਪਣੇ ਦੋਸਤਾਂ ਮਿੱਤਰਾਂ ਦੇ, ਆਪਣੇ ਗੁਆਂਢੀਆਂ ਦੇ ਨਾਲ ਮਿਲ ਕੇ ਝਾੜੂ ਦਾ ਪ੍ਰਚਾਰ ਕਰੋ। ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਰਿਸ਼ਵਤਖੋਰਾਂ ਨੂੰ ਕਿ ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਭ ਕੁਝ ਇੱਥੇ ਹੀ ਰਹਿ ਜਾਂਦਾ ਹੈ। ਗਰੀਬਾਂ ਦੀਆਂ ਬਦਦੁਆਵਾਂ ਨਾ ਲਓ। ਸੋ ਗਰੀਬਾਂ ਨੂੰ, ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦਵਾਵਾਂਗੇ। ਤੁਹਾਡੇ ਬੱਚੇ ਜਦੋਂ 2-2, 2.5-2.5 ਲੱਖ ਰੁਪਏ ਮਹੀਨੇ ਵਾਲੀ ਨੌਕਰੀ ਤੇ ਲੱਗੇ, ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ। ਇਹ ਨੌਕਰੀਆਂ ਅਸੀਂ ਦੇਵਾਂਗੇ। ਪਹਿਲਾਂ ਸਕੂਲਾਂ 'ਚ ਉਹਨਾਂ ਨੂੰ ਪੜ੍ਹਾਵਾਂਗੇ, ਫਿਰ ਉਹ ਤੋਂ ਬਾਅਦ ਉਹਨਾਂ ਨੂੰ ਨੌਕਰੀਆਂ ਤੇ ਲੈਣ ਵਾਸਤੇ ਬੁਲਾਵਾਂਗੇ। ਕੋਈ ਰਿਸ਼ਵਤ ਨਹੀਂ ਚੱਲੂਗੀ, ਗਰੀਬੀਆਂ ਦੂਰ ਕਰਾਂਗੇ।
ਬਹੁਤ ਸਾਰੀਆਂ ਮੁਬਾਰਕਾਂ ਸਾਡੇ ਸਾਰੇ ਪੰਜਾਬੀਆਂ ਨਾਲ ਜਿਹੜੀਆਂ 17 ਵਿਕਟਾਂ ਅਰਸ਼ਦੀਪ ਨੇ ਲਈਆਂ ਨੇ। ਇਹ ਜਿਹੜਾ ਵਰਲਡ ਕੱਪ ਜਿੱਤਿਆ, ਇਹ ਸਾਡੇ ਪੰਜਾਬੀ ਨੌਜਵਾਨ ਨੇ ਜਿਤਵਾਇਆ ਤੇ ਅਸੀਂ ਪੰਜਾਬੀ ਇਸ ਚੀਜ਼ ਤੇ ਬਹੁਤ ਫਖਰ ਮਹਿਸੂਸ ਕਰਦੇ ਹਾਂ। ਮੇਰੇ ਖਿਆਲ 'ਚ ਅੱਜ ਬਹੁਤ ਸਾਰੇ ਯੂਨੀਵਰਸਿਟੀ ਦੇ ਸਟੂਡੈਂਟ, ਬਹੁਤ ਸਾਰੇ ਖਰੜ ਦੇ ਲੋਕ ਜਿਹੜੇ ਏਅਰਪੋਰਟ ਉੱਤੇ ਅਰਸ਼ਦੀਪ ਦਾ ਸਵਾਗਤ ਕਰਨ ਲਈ ਪਹੁੰਚੇ ਹੋਏ ਨੇ। ਅਸੀਂ ਪੂਰੇ ਪਰਿਵਾਰ ਨੂੰ ਉਹਨਾਂ ਦੇ, ਅਰਸ਼ਦੀਪ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਬਹੁਤ ਉਤਸ਼ਾਹ ਹੈ ਅਰਸ਼ਦੀਪ ਦੇ ਚਿਹਰੇ ਤੇ, ਬਹੁਤ ਬੜਾ ਖੁਸ਼ ਹੈ ਜੀ।
ਮੈਡਮ, ਇੱਕ ਲਾਈਨ ਬੋਲ ਦਿਓ ਉਹਨਾਂ ਦੇ ਬਾਰੇ ਵਧੀਆ ਜੀ ਆਪਣੀ।
ਵਧੀਆ ਹੀ ਵਧੀਆ, ਸਾਰਾ ਕੁਝ ਵਧੀਆ ਜੀ। ਅਰਸ਼ਦੀਪ ਨੇ ਕਮਾਲ ਕੀਤਾ ਹੈ। ਅਰਸ਼ਦੀਪ ਸਾਡੇ ਪੰਜਾਬ ਦੀ ਸ਼ਾਨ ਹੈ। ਪਰਮਾਤਮਾ ਇਸੇ ਤਰੀਕੇ ਪੰਜਾਬੀ ਨੌਜਵਾਨਾਂ ਨੂੰ ਬਲ ਬਖਸ਼ੇ ਤੇ ਅੱਗੇ ਵੀ ਜਿਹੜਾ ਅਰਸ਼ਦੀਪ ਹੈ ਸਾਡਾ ਪੰਜਾਬ ਦਾ, ਉਹ ਨਾਮ ਹੈ ਰੌਸ਼ਨ ਕਰਦੇ ਰਹਿਣ। ਸਾਡੀਆਂ ਦੁਆਵਾਂ ਪੂਰੇ ਪੰਜਾਬੀਆਂ ਦੀਆਂ ਉਹਨਾਂ ਦੇ ਨਾਲ ਨੇ। ਤੇ
ਆਪਾਂ ਸਭ ਨੂੰ ਪਤਾ ਹੈ ਕਿ ਜਲੰਧਰ 'ਚ ਆਉਣ ਵਾਲੀ 10 ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੇ ਨੇ। ਇਹ ਇਲੈਕਸ਼ਨਾਂ ਦੀ ਲੋੜ ਨਹੀਂ ਸੀਗੀ। ਪੰਜਾਬ 'ਚ ਹੋਰ ਕਿਤੇ ਤਾਂ ਨਹੀਂ ਇਲੈਕਸ਼ਨ ਹੋ ਰਹੇ, ਜਲੰਧਰ 'ਚ ਹੀ ਹੋ ਰਹੇ ਨੇ। ਇਹ ਲੋੜ ਕਿਉਂ ਪੈ ਗਈ? ਕਿਉਂਕਿ ਜਿਹੜਾ ਐਮਐਲਏ ਆਪਾਂ ਚੁਣ ਕੇ ਭੇਜਿਆ ਸੀ, ਉਹ ਮਾੜਾ ਨਿਕਲ ਗਿਆ। ਉਹਦੇ ਮਨ 'ਚ ਲੋਕ ਸੇਵਾ ਦੀ, ਸਮਾਜ ਸੇਵਾ ਦੀ ਭਾਵਨਾ ਉਹ ਸੀਗੀ ਹੀ ਨਹੀਂ। ਉਹਦੇ ਮਨ 'ਚ ਸੀਗਾ ਵੀ ਵਿਕਾਸ ਹੋਣਾ ਚਾਹੀਦਾ ਹੈ ਤੇ ਮੇਰੇ ਘਰ ਦਾ ਹੋਣਾ ਚਾਹੀਦਾ, ਮੇਰੇ ਪਰਿਵਾਰ ਦਾ ਹੋਣਾ ਚਾਹੀਦਾ, ਕੋਈ ਮਤਲਬ ਨਹੀਂ ਹੈਗਾ। ਆਹੀ ਸੋਚ ਸੀ ਉਹਦੀ। ਜੋ ਮਾੜਾ ਚੰਗਾ ਕੰਮ ਸੀ ਉਹਨੇ ਹਲਕੇ 'ਚ ਕੀਤਾ। ਮੈਂ ਨਹੀਂ ਕਹਿੰਦੀ, ਜਲੰਧਰ ਵੈਸਟ ਦੇ ਲੋਕ ਦੱਸਦੇ, ਪਰ ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਕਿ ਉਹਨੇ ਇਹੋ ਜਿਹਾ ਚੱਕਰ ਚਲਾਇਆ ਕਿ ਉਹ ਆਪ ਹੀ ਪਾਰਟੀ ਛੱਡ ਕੇ ਚਲਿਆ ਗਿਆ। ਉਹਨੂੰ ਪਤਾ ਸੀਗਾ ਵੀ ਉਹਦੇ ਜਿਹੜੇ ਮਾੜੇ ਚੰਗੇ ਕੰਮ ਨੇ, ਉਹ ਆਮ ਆਦਮੀ ਪਾਰਟੀ 'ਚ ਚੱਲਣੇ ਨਹੀਂ ਗੇ। ਉਹਨੇ ਸੋਚਿਆ ਵੀ ਕਿਤੋਂ ਹੋਰ ਜਾ ਕੇ ਠੱਗੀਆਂ ਠੋਰੀਆਂ ਲਾ ਲੂੰਗਾ, ਇੱਥੇ ਤੇ ਦਾਲ ਗਲ ਨਹੀਂ ਰਹੀ। ਇੱਕ ਹੋਰ ਸ਼ੁਕਰਗੁਜ਼ਾਰ ਕਰਦੇ ਹਾਂ ਪਰਮਾਤਮਾ ਦਾ ਵੀ 2 ਸਾਲਾਂ ਦੇ ਸਮੇਂ 'ਚ ਹੀ ਆਪਾਂ ਨੂੰ ਪਤਾ ਲੱਗ ਗਿਆ ਵੀ ਇਹ ਬੰਦੇ ਨੇ ਕੰਮ ਨਹੀਂ ਆਉਣਾ ਆਪਣੇ।
ਆਪਣੇ ਕੋਲ 2-2.5 ਸਾਲ ਦਾ ਸਮਾਂ ਅਜੇ ਬਾਕੀ ਹੈ। ਪੰਜਾਬ 'ਚ ਸਰਕਾਰ ਤੁਹਾਡੀ ਆਪਣੀ ਹੈ, ਤੁਸੀਂ ਆਪ ਵੋਟਾਂ ਪਾ ਕੇ ਪੰਜਾਬ 'ਚ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਮੁੱਖ ਮੰਤਰੀ ਬਣਾਇਆ ਹੈ। ਸਰਕਾਰ ਆਪਣੇ ਕੰਮ ਕਰ ਰਹੀ ਹੈ। ਮੁੱਖ ਮੰਤਰੀ ਸਾਹਿਬ ਬਹੁਤ ਤਨਦੇਹੀ ਨਾਲ, ਇਮਾਨਦਾਰੀ ਨਾਲ, ਲਗਨ ਨਾਲ, ਜਜ਼ਬੇ ਨਾਲ ਪੰਜਾਬ ਦੇ ਜਿਹੜੇ ਮਸਲੇ ਨੇ ਉਹਨੂੰ ਹੱਲ ਕਰ ਰਹੇ ਨੇ। ਇੱਕ ਵੀ ਮਸਲਾ, ਇੱਕ ਵੀ ਜਦੋਂ ਵੀ ਉਹ ਕਲਮ ਚਲਾਉਂਦੇ ਨੇ, ਇਹੀ ਸੋਚਦੇ ਨੇ ਵੀ ਆਮ ਲੋਕਾਂ ਦਾ ਫਾਇਦਾ ਹੋ ਰਿਹਾ। ਕੋਈ ਬੰਦਾ ਇਦਾਂ ਨਹੀਂ ਕਹਿ ਸਕਦਾ ਕਿ ਮੁੱਖ ਮੰਤਰੀ ਸਾਹਿਬ ਨੇ ਕਿਸੇ ਅਮੀਰ ਦੇ ਹੱਕ 'ਚ, ਕਿਸੇ ਧਨਾਢ ਦੇ ਹੱਕ 'ਚ ਕੋਈ ਫੈਸਲਾ ਕਰਤਾ।
ਸਰਕਾਰ ਸਾਰੀ ਇਕੱਠੀ ਹੋ ਕੇ ਇੱਥੇ ਜਲੰਧਰ 'ਚ ਬੈਠੀ ਹੈ। ਪੰਜਾਬ ਦੇ ਸਾਰੇ ਮੰਤਰੀ, ਮੁੱਖ ਮੰਤਰੀ ਸਾਹਿਬ, ਸਭ ਦੇ ਪਰਿਵਾਰ, ਸਾਰੀ ਬਿਊਰੋਕ੍ਰੇਸੀ ਸਾਰੀ ਜਲੰਧਰ ਆਈ ਵੀ ਹੈ। ਤੁਹਾਨੂੰ ਪਤਾ ਹੈ, ਅੱਜ ਤੁਸੀਂ ਕੋਈ ਮਰਜ਼ੀ ਉਹਨਾਂ ਕੋਲੇ ਕੰਮ ਲੈ ਜਾਓ ਤੇ ਉਹਨਾਂ ਨੇ ਬਿਨਾਂ ਤੁਹਾਡੇ ਦੋ ਵਾਰੀ ਆਖਿਆ ਕੰਮ ਕਰ ਦੇਣਾ। ਸਲਾਹ ਦਿੰਨੀ ਆ ਤੁਹਾਨੂੰ, ਕਿਉਂਕਿ 3 ਸਾਲ ਤੁਸੀਂ ਬੜੀ ਵੱਡੀ ਬਹੁਮਤ ਨਾਲ ਜਿਤਾਇਆ ਸਰਕਾਰ ਨੂੰ, ਐਮਐਲਏ ਬਣਾਇਆ, ਪਰ ਉਹ ਐਮਐਲਏ ਧੋਖਾ ਦੇ ਕੇ ਭੱਜ ਗਿਆ। ਇਸ ਪਾਰਟੀ ਤੋਂ ਆਪਦਾ ਮੌਜੂਦਾ ਸਰਕਾਰ ਦੇ ਵਿੱਚ ਹੁੰਦੇ ਹੋਏ ਐਮਐਲਏ ਸਾਂਭਿਆ ਨਹੀਂ ਗਿਆ। ਇਹਨਾਂ ਦਾ ਐਮਐਲਏ ਇਹਨਾਂ ਨੂੰ ਛੱਡ ਕੇ ਚਲਾ ਗਿਆ ਤੇ ਇਹਨਾਂ ਦਾ ਐਮਪੀ ਵੀ ਛੱਡ ਕੇ ਚਲਾ ਗਿਆ। ਇਹਨਾਂ ਦੇ ਤੁਹਾਨੂੰ ਪਤਾ ਜਲੰਧਰ ਤੀਜੀ ਇਲੈਕਸ਼ਨ ਵੇਖ ਰਿਹਾ, 22 ਚ ਵੋਟਾਂ ਪਈਆਂ ਸੀ, 22, 23, 24, ਆ ਤੀਜੀ ਇਲੈਕਸ਼ਨ ਹੋ ਰਹੀ ਹੈ ਸਰਕਾਰ ਬਣਨ ਤੋਂ ਬਾਅਦ। ਵੇਖ ਲਓ ਤੁਸੀਂ, ਜਲੰਧਰ ਸਭ ਤੋਂ ਵੱਧ ਪੰਜਾਬ ਜਲੰਧਰ ਇਲੈਕਸ਼ਨਾਂ ਹੀ ਫੇਸ ਕਰ ਰਿਹਾ। ਤੇ ਮੈਂ ਤਾਂ ਤੁਹਾਨੂੰ, ਤੁਸੀਂ ਲੋਕ, ਅਸੀਂ ਵੀ ਤੁਹਾਨੂੰ ਆ ਕੇ ਬਾਰ-ਬਾਰ ਤੰਗ ਕਰੀ ਜਾਂਦੇ ਹਾਂ, ਕਦੀ ਕਿਸੇ ਦਾ ਦਰਵਾਜ਼ਾ ਖੜਕਾਉਣੇ ਆ, ਕਦੀ ਆਪ ਵਾਲੇ ਖੜਕਾਉਂਦੇ ਆ, ਕਦੀ ਭਾਜਪਾ ਵਾਲੇ। ਤੁਸੀਂ ਦੁਖੀ ਹੋਵੋਗੇ। ਤੁਸੀਂ ਕਹਿੰਦੇ ਹੋਵੋਗੇ ਕੀ ਕਰਤਾ ਇਹਨਾਂ ਲੋਕਾਂ ਨੇ, ਜਦੋਂ ਸਰਕਾਰ ਵੀ ਬਣਾਤੀ, ਵੋਟਾਂ ਵੀ ਪਾਤੀਆਂ, ਅਗਲੇ ਸਾਲ ਫੇਰ ਆ ਗਈਆਂ, ਅਗਲੇ ਸਾਲ ਫੇਰ ਆ ਗਈਆਂ, ਵੋਟਾਂ ਹੀ ਨਹੀਂ ਮੁੱਕਦੀਆਂ ਪਈਆਂ। ਤੇ ਭਾਈ ਗੱਲ ਇਹ ਹੈ, ਆਮ ਆਦਮੀ ਪਾਰਟੀ ਦਾ ਕੈਂਡੀਡੇਟ ਛੱਡ ਕੇ ਭੱਜ ਗਿਆ। ਹੁਣ ਤੁਹਾਡੇ ਸਾਹਮਣੇ 4 ਕੈਂਡੀਡੇਟ ਹੈ। ਇੱਕ ਸੁਰਿੰਦਰ ਕੌਰ ਭੈਣ ਜੀ ਮੇਰੇ ਨਾਲ ਖੜੇ ਹੈ, ਇੱਕ ਅਕਾਲੀ ਦਲ ਦਾ ਕੈਂਡੀਡੇਟ ਹੈ। ਭਾਈ ਅਕਾਲੀ ਦਲ ਵਾਲਾ ਕੈਂਡੀਡੇਟ ਹੈ ਹੀ ਨਹੀਂ, ਹੈ ਹੀ ਨਹੀਂ। ਵੈਸੇ ਤਾਂ ਅਕਾਲੀ ਦਲ ਦਾ ਸਫਾਇਆ ਪੰਜਾਬ ਚੋਂ ਹੀ ਹੋ ਗਿਆ, ਖਤਮ ਹੋ ਗਿਆ ਅਕਾਲੀ ਦਲ, ਕਿਉਂਕਿ ਵੈਸੇ ਗੱਲ ਨਹੀਂ ਕਰਨੀ ਚਾਹੀਦੀ, ਪਰ ਅਕਾਲੀ ਦਲ ਦਾ ਨਾਮ ਮੇਰੇ ਮੂੰਹ ਤੇ ਆ ਗਿਆ ਤਾਂ ਇਹਨਾਂ ਬਾਰੇ ਵੀ ਕੁਝ ਦੋ ਸ਼ਬਦ ਜ਼ਰੂਰ ਆਖੂੰਗੀ। ਚਿੱਟਾ, ਬੇਅਦਬੀ, ਕੇਬਲ ਮਾਫੀਆ, ਰੇਤ ਮਾਫੀਆ, ਜਿੰਨੇ ਮਾਫੀਆ ਦਲ ਨੇ ਪੰਜਾਬ ਨੂੰ ਦੱਬੇ, ਤਾਂ ਹੀ ਉਹਨਾਂ ਦਾ ਆਪਦਾ ਆਪ ਵੀ ਉਹ ਚਿੱਟੇ ਕਾਲੇ ਹੀ ਹੋ ਗਏ, ਖਤਮ ਹੋ ਗਏ। ਦੂਜੀ ਗੱਲ, ਭਾਜਪਾ ਦਾ ਕੈਂਡੀਡੇਟ ਹੈ। ਭਾਈ ਭਾਜਪਾ ਵਾਲਾ ਕੈਂਡੀਡੇਟ ਤੁਸੀਂ 3 ਸਾਲ ਪਹਿਲਾਂ ਬੜੀ ਵੱਡੀ ਬਹੁਮਤ ਨਾਲ ਜਿਤਾਇਆ ਸੀ। ਤੁਹਾਨੂੰ ਇਹ ਲੱਗਦਾ ਸੀ ਇਹ ਸਾਡੇ ਸਾਰੇ ਕੰਮ ਕਰਾਊਗਾ। ਭੈਣਾਂ ਨੇ ਭਰਾ ਸਮਝ ਕੇ ਦਿੱਤਾ ਤਾਂ ਕਿ ਇਸ ਭਰਾ ਦੇ ਕੋਲ ਅਸੀਂ ਜਦੋਂ ਮਰਜ਼ੀ ਜਾਂਦੇ ਰਵਾਂਗੇ। ਤੇ ਜਦੋਂ ਦੀ ਜਲੰਧਰ ਆਈ ਆ, ਮੈਨੂੰ ਲੋਕ ਇਹ ਕਹਿ ਰਹੇ ਆ ਜੀ, ਕਦੀ ਵੀ ਦੜੇ ਸੱਟੇ ਦਾ ਕੰਮ ਇੰਨੀਆਂ ਸਿਖਰਾਂ ਤੇ ਜਲੰਧਰ ਦੇ ਵਿੱਚ ਨਹੀਂ ਸੀ ਹੁੰਦਾ। ਜਦੋਂ ਦੀ ਇਹ ਸਰਕਾਰ ਆਈ ਹੈ, ਇੱਕ ਨਵੀਆਂ ਸਿਖਰਾਂ ਤੇ ਪਹੁੰਚ ਗਿਆ ਸੱਟੇ ਦਾ ਕੰਮ। ਵੇਖੋ ਤੁਸੀਂ, ਕਦੀ ਇੱਥੇ ਇੰਨਾ ਨਸ਼ਾ ਨਹੀਂ ਸੀ ਹੁੰਦਾ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਉਦੋਂ ਦਾ ਪਹੁੰਚ ਗਿਆ। ਤੇ ਨਸ਼ੇ ਦਾ ਜੋ ਦੁੱਖ ਮਾਵਾਂ ਨੂੰ ਜਾਂ ਭੈਣਾਂ ਨੂੰ ਪਤਾ ਹੈ ਨਾ, ਕਿਉਂਕਿ ਰੋਜ਼ ਕਿਤੇ ਤਾਂ ਪੁੱਤ ਕਮਾਈ ਕਰਕੇ ਘਰੇ ਲਿਆਉਂਦਾ ਹੈ, ਕਿਤੇ ਮਾਂ ਦੀਆਂ ਵਾਲੀਆਂ ਮੰਗਦਾ ਹੈ, ਵੇਚਣ ਵਾਸਤੇ ਨਸ਼ਾ ਖਰੀਦ ਕੇ ਲਿਆਉਣਾ ਹੈ। ਜਦੋਂ ਕੁਝ ਨਹੀਂ ਮਿਲਦਾ ਤਾਂ ਭਾਈ ਘਰੇ ਮਾਰ ਕੁੱਟ ਕਰਦਾ ਹੈ। ਜਿਨ੍ਹਾਂ ਨੇ ਨਸ਼ਾ ਦਿੱਤਾ ਉਹ ਤਾਂ ਘਰੇ ਬਹਿ ਗਏ ਅਕਾਲੀ, ਪਰ ਜਿਨ੍ਹਾਂ ਨੂੰ ਦੇ ਗਏ ਉਹਨਾਂ ਮਾਵਾਂ ਦੇ ਮਤਲਬ ਉਹਨਾਂ ਦੀਆਂ ਜੜ੍ਹਾਂ 'ਚ ਪਾਣੀ ਪਾ ਗਏ ਇਹ ਲੋਕ। ਤੇ ਭਾਜਪਾ ਵਾਲੇ ਇੱਥੇ ਆਮ ਆਦਮੀ ਪਾਰਟੀ ਛੱਡ ਕੇ ਐਮਐਲਏ ਭਾਜਪਾ 'ਚ ਜਾ ਕੇ ਰਲ ਗਿਆ। ਤੀਜਾ ਭਾਜਪਾ ਦਾ, ਭਾਜਪਾ ਤੋਂ ਆ ਕੇ ਭਾਜਪਾ 'ਚ ਸਾਰੀ ਉਮਰ ਰਿਹਾ, ਉਹਨਾਂ ਦੇ ਫਾਦਰ ਭਾਜਪਾ 'ਚ ਮੰਤਰੀ ਸੀ, ਅੱਜ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ। ਸੋ ਤੁਹਾਡੇ ਸਾਹਮਣੇ ਜਿੰਨੇ ਕੈਂਡੀਡੇਟ ਹੈ ਸਾਰੇ ਭੱਜ ਭੱਜ, ਜਿਵੇਂ ਡੱਡੂ ਇੱਥੋਂ ਛਾਲ ਮਾਰਦਾ ਉੱਥੇ ਭੱਜ ਜਾਂਦਾ, ਉੱਥੋਂ ਮਾਰਦਾ ਉੱਥੇ ਭੱਜ ਜਾਂਦਾ, ਤੇ ਉਹਨੂੰ ਵੇਖਦੇ ਰਹਿ ਜੇ ਤੇ ਕਿੱਥੇ ਪਹੁੰਚ ਗਿਆ, ਉਹ ਉੱਥੇ ਪਹੁੰਚ ਗਿਆ। ਬੱਚੇ ਖੇਡਦੇ ਹੁੰਦੇ ਆ ਨਾ ਪਾਣੀ 'ਚ ਡੱਡੂਆਂ ਦੇ ਨਾਲ, ਤੇ ਉਹਦੇ ਮਗਰ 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 ਭੱਜਦੇ ਰਹਿੰਦੇ ਤੇ ਡੱਡੂ ਤਾਂ ਗਾਂਹ ਪਹੁੰਚ ਜਾਂਦਾ। ਤੇ ਭਾਈ ਆਹ ਵੇਖ ਲਓ, ਲੋਹੇ ਵਰਗਾ ਕੈਂਡੀਡੇਟ ਹੈ ਸਾਡਾ।